ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਅਗਰ ਤੁਸੀਂ ਬਹੁਤ ਟੈਨਸ਼ਨ, ਬਹੁਤ ਫਿਕਰ 'ਚ ਰਹਿੰਦੇ ਹੋ, ਤੁਹਾਨੂੰ ਨੀਂਦ ਨਹੀਂ ਆਉਂਦੀ, ਅਗਰ ਤੁਸੀਂ ਬਹੁਤ ਜ਼ਿਆਦਾ ਹੀ ਗੱਲਾਂ ਬਾਰੇ ਸੋਚਦੇ ਹੋ, ਅਗਰ ਤੁਸੀਂ ਫਿਊਚਰ ਬਾਰੇ ਸੋਚ-ਸੋਚ ਕੇ ਇਹ ਗੱਲ ਕਿੱਦਾਂ ਬਣੂਗੀ, ਇਹ ਕੰਮ ਕਿਵੇਂ ਹੋਊਗਾ, ਮੇਰਾ ਕੀ ਬਣੂਗਾ, ਮੇਰੇ ਪਰਿਵਾਰ ਦਾ ਕਿਵੇਂ ਬਣੂਗਾ, ਜਿੱਦਾਂ ਮੈਂ ਸੋਚਦਾ ਇਦਾਂ ਅਗਰ ਨਾ ਹੋਇਆ ਤੇ, ਅਗਰ ਜਿੱਦਾਂ ਮੈਂ ਸੋਚਦਾ ਇਸ ਤੋਂ ਉਲਟ ਹੋ ਗਿਆ ਤੇ, ਇਹ ਸੋਚ-ਸੋਚ ਕੇ ਜ਼ਿੰਦਗੀ ਦੇ ਅੰਦਰ ਅਗਰ ਤੁਸੀਂ ਬਹੁਤ ਚਿੰਤਾਤੁਰ ਔਰ ਪਰੇਸ਼ਾਨ ਰਹਿੰਦੇ ਹੋ ਤੇ ਭਗਤ ਕਬੀਰ ਜੀ ਤੁਹਾਡੀ ਇਸ ਪਰੇਸ਼ਾਨੀ ਦਾ ਹੱਲ ਦੱਸਦੇ ਨੇ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਜੋ ਮੈਂ ਚਿਤਵੋ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੈ ਜੋ ਮੇਰੇ ਚਿੱਤ ਨਾ ਹੋਏ। ਭਗਤ ਕਬੀਰ ਜੀ ਕਹਿੰਦੇ ਨੇ, ਮਾਇਆ ਦੇ ਵਿੱਚ ਫਸਿਆ ਹੋਇਆ ਮਨੁੱਖ ਕੁਝ ਕੁ ਖੁਸ਼ੀਆਂ ਮਿਲ ਜਾਂਦੀਆਂ ਨੇ ਤੇ ਆਪਣੇ ਜੀਵਨ ਨੂੰ ਇਹ ਸੋਚਦਾ ਹੈ ਕਿ ਜਿੱਦਾਂ ਮੈਂ ਸੋਚਦਾ ਉਦਾਂ ਚਲਾ ਲਵਾਂਗਾ, ਮਤਲਬ ਜੋ ਮੈਂ ਸੋਚਾਂ ਉਹੀ ਹੋਣਾ ਚਾਹੀਦਾ ਹੈ, ਉਦਾਂ ਹੀ ਹੋਣਾ ਚਾਹੀਦਾ ਹੈ। ਲੇਕਿਨ ਜਦੋਂ ਭਾਣੇ ਦੇ ਵਿੱਚ ਇਹ ਕੁਝ ਨਹੀਂ ਹੁੰਦਾ, ਇਹ ਦੁਖੀ ਹੋ ਜਾਂਦਾ ਹੈ, ਇਹ ਪਰੇਸ਼ਾਨ ਹੋ ਜਾਂਦਾ ਹੈ, ਇਹ ਚਿੰਤਾ ਦੇ ਵਿੱਚ ਚਲਾ ਜਾਂਦਾ ਹੈ। ਗੁਰੂ ਮਹਾਰਾਜ ਜੀ ਨੇ ਇਹਨੂੰ ਵਿਚਾਰ ਦਿੱਤਾ ਹੈ। ਇੱਕ ਵਿਚਾਰ ਚਿੰਤਾ ਦਾ ਹੁੰਦਾ ਹੈ, ਇੱਕ ਵਿਚਾਰ ਚੇਤੇ ਦਾ ਹੁੰਦਾ ਹੈ। ਸੋ ਭਗਤ ਕਬੀਰ ਜੀ ਕਹਿੰਦੇ ਨੇ, ਹੋਣਾ ਉਹੀ ਹੈ ਜੋ ਪਰਮਾਤਮਾ ਨੇ ਸੋਚਿਆ, ਇਸ ਲਈ ਤੂੰ ਚਿੰਤਨ ਕਰ, ਚਿੰਤਾ।